ਹੁਣ ਤੇ ਮਾਫੀ ਮੰਗਦਾ, ਪਰ ਜੋ ਵੀ ਭਾਜੀ ਸੀਵਰੇਜ ਦਾ ਕਿਹਾ ਹੋਇਆ, ਸੀਵਰੇਜ ਵਾਸਤੇ 1 ਲੱਖ ਰੁਪਇਆ ਗ੍ਰਾਂਟ ਮੈਂ ਆਪਣੇ ਵੱਲੋਂ ਦਿੰਦਾ ਪਰਸਨਲੀ।
ਸਤਿ ਸ੍ਰੀ ਅਕਾਲ।
ਤੇ ਜੋ
ਬਾਕੀ ਮੈਂ ਆਪਣੀ ਪਾਰਟੀ ਵੱਲੋਂ ਜਿਹੜਾ 5 ਲੱਖ ਸੀਐਮ ਸਾਹਿਬ ਨੇ ਕਿਹਾ ਵਾ, ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਦੇ ਵਿੱਚ ਲੈ ਕੇ ਆਉਂਗਾ। ਇਹ ਮੇਰਾ ਵਾਅਦਾ ਪਿੰਡ ਨਾਲ। 5 ਲੱਖ ਰੁਪਇਆ ਸਰਬਸੰਮਤੀ ਦਾ ਗਿਆ ਵਾ। ਇੱਕ ਮੁਹੱਲਾ ਕਲੀਨਿਕ ਪਹਿਲ ਦੇ ਆਧਾਰ ਤੇ, ਆਹ ਬਿਲਡਿੰਗ ਖਾਲੀ ਪਈ ਹੈ, ਮੁਹੱਲਾ ਕਲੀਨਿਕ ਸਭ ਤੋਂ ਪਹਿਲਾਂ ਆਏਗਾ ਤਾਂ ਮੇਰੇ ਪਿੰਡ 'ਚ ਆਏਗਾ। ਤੇ ਜੋ ਵੀ ਸਹੂਲਤ ਹੋਰ ਵੀ ਸਰਕਾਰ ਕਰੇਗੀ, ਆਪਾਂ 2.5 ਸਾਲ ਸਰਕਾਰ ਹੈਗੀ ਹੈ ਪੂਰਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਨੇ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹਨੂੰ ਮੈਂ ਤਨਦੇਹੀ ਨਾਲ ਨਿਭਾਵਾਂਗਾ। ਜਿੰਨੇ ਵੀ ਗੌਰਮੈਂਟ ਪੈਸੇ ਦੇਵੇਗੀ, ਉਹਦੇ ਨਾਲ ਮੈਂ ਆਪਣੇ ਕੋਲੋਂ ਪੈਸੇ ਪਾ ਕੇ ਪਿੰਡ ਦੇ ਸੁਧਾਰ ਵਾਸਤੇ ਲਾਵਾਂਗਾ। ਇਹ ਨਹੀਂ ਹੈ ਕਿ ਮੈਂ ਪਿੰਡ ਦੀ ਗ੍ਰਾਂਟ ਆਈ 20 ਲੱਖ ਤੇ ਉਹਨੂੰ ਮੈਂ 15 ਲੱਖ ਲਾਤੀ ਤੇ 5 ਲੱਖ ਮੈਂ ਆਪਣੀ ਜੇਬ 'ਚ ਪਾ ਲਈ। ਪਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ, ਮੇਰੇ ਪੋਤੇ ਬਾਹਰ ਨੇ। ਮੈਂ ਦਿਲੋਂ ਪਿੰਡ ਦੀ ਸੇਵਾ ਕਰਾਂਗਾ।
ਜੋ ਵੀ ਹੈ, ਜਿਹੜਾ ਬੰਦਾ ਮਰਜ਼ੀ ਹਿਸਾਬ ਲੈ ਸਕਦਾ।
ਹਾਂਜੀ ਸਰ, ਇਹ ਕਿੰਨੇ ਮੈਂਬਰੀ ਜਿਹੜੀ ਪੰਚਾਇਤ ਚੁਣੀ ਗਈ ਹੈ?
ਆਪਣੇ ਸੱਤ ਮੈਂਬਰੀ ਪੰਚਾਇਤ ਚੁਣੀ ਗਈ ਹੈ ਜੀ, ਸੱਤ ਮੈਂਬਰ ਹੈ ਤੇ ਅੱਠਵੇਂ ਸਰਪੰਚ ਸਾਹਿਬ ਹੈ। ਜੋ ਵੀ ਪੰਚਾਇਤ ਪਿੰਡ ਨੇ ਚੁਣੀ ਹੈ, ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਦੇ ਦਿਲੋਂ ਤੇ ਅਸੀਂ ਤਾਂ ਪੂਰੀ ਤਨਦੇਹੀ ਨਾਲ ਪਿੰਡ ਦਾ ਕੰਮ ਕਰਾਂਗੇ। ਜੋ ਵੀ ਜਿੱਦਾਂ ਵੀ ਪੂਰਾ ਪਿੰਡ ਕਹੂਗਾ ਨਗਰ, ਅਸੀਂ ਇਕੱਲੇ ਇਕੱਲੇ ਦੀ ਸੁਣ ਕੇ ਗੱਲ ਚੱਲਾਂਗੇ ਨਾਲ, ਪੂਰੇ ਪਿੰਡ ਦੇ ਨਾਲ ਸਹਿਯੋਗ ਨਾਲ ਚੱਲਾਂਗੇ। ਐਦਾਂ ਨਹੀਂ ਕਦੀ ਹੋਊਗਾ ਵੀ ਪੈਸਾ ਆਇਆ, ਉਹਦਾ ਹਿਸਾਬ ਕਿਤਾਬ ਨਹੀਂ ਕੋਈ। ਜਿਹੜਾ ਮਰਜ਼ੀ ਬੰਦਾ ਸਾਡੇ ਕੋਲ ਹਿਸਾਬ ਕਿਤਾਬ ਬਹਿ ਕੇ ਲੈ ਸਕਦੇ ਆ, ਅਸੀਂ ਪੂਰਾ ਹਿਸਾਬ ਕਿਤਾਬ ਦੇਵਾਂਗੇ। ਜੋ ਵੀ ਪਿੰਡ ਦੀ ਭਲਾਈ ਵਾਸਤੇ ਸਾਡੇ ਕੋਲ ਹੋ ਸਕਿਆ, ਅਸੀਂ ਕਰਾਂਗੇ। ਸਾਡਾ ਉਹਦਾ ਮੇਨ ਟਾਰਗੇਟ ਹੈਗੇ ਦੋ ਤਿੰਨ, ਇੱਕ ਤੇ ਪਿੰਡ ਦੇ ਦੁਆਲੇ ਬਿੰਨ ਲਵਾਏ ਜਾਣਗੇ ਤੇ ਦੂਸਰੀ ਲਾਈਟਾਂ ਤੇ ਕੈਮਰੇ ਵਾਸਤੇ ਕੋਸ਼ਿਸ਼ ਕਰਾਂਗੇ। ਅਸੀਂ ਸਾਰੇ ਪੰਚਾਇਤ ਰਲ ਕੇ ਜੋ ਵੀ ਹੋਊਗਾ, ਅਸੀਂ ਆਪਣੀ ਜੇਬ ਚੋਂ ਪੈਸੇ ਖਰਚਣੇ ਪਏ ਖਰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਦੁਬਾਰਾ ਤੋਂ ਤੇ ਮਾਫੀ ਮੰਗਦਾ, ਪਰ ਜੋ ਵੀ ਭਾਜੀ ਸੀਵਰੇਜ ਦਾ ਕਿਹਾ ਹੋਇਆ, ਸੀਵਰੇਜ ਵਾਸਤੇ 1 ਲੱਖ ਰੁਪਇਆ ਗ੍ਰਾਂਟ ਮੈਂ ਆਪਣੇ ਵੱਲੋਂ ਦਿੰਦਾ ਪਰਸਨਲੀ।
ਸਤਿ ਸ੍ਰੀ ਅਕਾਲ।
ਤੇ ਜੋ ਜਿੱਦਾਂ ਇਹ ਕਹਿਣਗੇ, ਬਾਕੀ ਫਿਰ ਇਹਨਾਂ ਨਾਲ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਮਲਕੀਤ ਸਿੰਘ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ। ਬਹੁਤ ਖੁਸ਼ੀ ਅੱਜ ਮੇਰੇ ਪਿੰਡ ਟਾਂਡੀ ਦਾਖਲੀ ਜਿਹੜੀ ਸਰਬਸੰਮਤੀ ਹੋਈ ਹੈ, ਇਹਦੇ ਵਾਸਤੇ ਸਾਬਕਾ ਸਰਪੰਚ, ਸਾਬਕਾ ਮੈਂਬਰ ਪੰਚਾਇਤ, ਗੁਰੂ ਸਾਹਿਬ ਦਾ ਬਹੁਤ ਵੱਡਾ ਸ਼ੁਕਰਾਨਾ ਇਹਦੇ ਵਿੱਚ ਤੇ ਸਾਰੇ ਪਿੰਡ ਦਾ ਧੰਨਵਾਦ। ਬਾਕੀ ਮੈਂ ਆਪਣੀ ਪਾਰਟੀ ਵੱਲੋਂ ਜਿਹੜਾ 5 ਲੱਖ ਸੀਐਮ ਸਾਹਿਬ ਨੇ ਕਿਹਾ ਵਾ, ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਦੇ ਵਿੱਚ ਲੈ ਕੇ ਆਉਂਗਾ। ਇਹ ਮੇਰਾ ਵਾਅਦਾ ਪਿੰਡ ਨਾਲ। 5 ਲੱਖ ਰੁਪਇਆ ਸਰਬਸੰਮਤੀ ਦਾ ਗਿਆ ਵਾ। ਇੱਕ ਮੁਹੱਲਾ ਕਲੀਨਿਕ ਪਹਿਲ ਦੇ ਆਧਾਰ ਤੇ, ਆਹ ਬਿਲਡਿੰਗ ਖਾਲੀ ਪਈ ਹੈ, ਮੁਹੱਲਾ ਕਲੀਨਿਕ ਸਭ ਤੋਂ ਪਹਿਲਾਂ ਆਏਗਾ ਤਾਂ ਮੇਰੇ ਪਿੰਡ 'ਚ ਆਏਗਾ। ਤੇ ਜੋ ਵੀ ਸਹੂਲਤ ਹੋਰ ਵੀ ਸਰਕਾਰ ਕਰੇਗੀ, ਆਪਾਂ 2.5 ਸਾਲ ਸਰਕਾਰ ਹੈਗੀ ਹੈ, ਪੂਰਾ ਨਾਲ ਚੱਲਾਂਗੇ। ਗਰਾਊਂਡ ਵੀ ਕਿਹਾ ਭਗਵੰਤ ਮਾਨ ਨੇ ਵੀ ਜਿਹੜੇ ਪਿੰਡ ਸਰਬਸੰਮਤੀ ਹੋਊਗੀ, ਉੱਥੇ ਗਰਾਊਂਡ ਵੀ ਮਿਲੇਗੀ।
ਬਾਕੀ ਮੈਂ ਵੱਧ ਨਾ ਕਹਿੰਦਾ, ਮੇਰੇ ਪਿੰਡ ਕੋਈ ਨੌਜਵਾਨ ਨਸ਼ਾ ਨਹੀਂ ਕਰ ਰਿਹਾ, ਬਿਲਕੁਲ ਨਸ਼ਾ ਰਹਿਤ ਮੇਰਾ ਪਿੰਡ ਹੈ। ਤੇ ਸਾਰਾ ਧੰਨਵਾਦ ਪੂਰੇ ਪਿੰਡ ਦਾ। ਤੇ ਨਵੇਂ ਸਰਪੰਚਾਂ ਨੂੰ ਬੇਨਤੀ ਹੈ ਕਿ ਰਲ ਮਿਲ ਕੇ ਪੂਰਾ ਮਤਲਬ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੰਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੋ ਨਗਰ ਟਾਂਡੀ ਸਾਧ ਸੰਗਤ ਨੇ, ਨਗਰ ਵਾਸੀਆਂ ਨੇ ਜੋ ਨਵੀਂ ਪੰਚਾਇਤ ਚੁਣੀ ਹੈ ਸਰਬਸੰਮਤੀ ਨਾਲ, ਪੂਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਇਹ ਜੋ ਨਵੀਂ ਪੰਚਾਇਤ ਹੈ, ਇਹ ਪੂਰੇ ਨਗਰ ਦਾ ਜਿੱਦਾਂ ਵੀ ਭਲਾਈ ਦੇ ਕੰਮ ਹੋਣਗੇ, ਵੱਧ ਚੜ੍ਹ ਕੇ ਕਰਾਂਗੇ। ਜਿੱਥੇ ਵੀ ਕੋਲੋਂ ਪੈਸੇ ਪਾਉਣੇ ਪਏ, ਅਸੀਂ ਜ਼ਰੂਰ ਪਾਵਾਂਗੇ। ਸਾਡੀ ਜੋ ਸਰਪੰਚ ਸਾਹਿਬ ਨੂੰ ਨਵੇਂ ਨੂੰ ਇਹ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਆਪਾਂ ਪਿੰਡ ਦੇ ਜੋ ਸੀਵਰੇਜ ਹੈ, ਉਹਦਾ ਜ਼ਰੂਰ ਉਪਰਾਲਾ ਕਰੀਏ। ਇਹਦੇ ਵਿੱਚ ਅਗਰ ਘਰ ਤੋਂ ਪੈਸੇ ਪਾਉਣੇ ਪੈਣ ਤਾਂ ਆਪਾਂ ਜ਼ਰੂਰ ਪਾਵਾਂਗੇ ਵਿੱਚ ਇਹਦੇ ਵੱਧ ਚੜ੍ਹ ਕੇ, ਜਿੱਥੇ ਵੀ ਲੋੜ ਪਈ, ਜਿੱਥੇ ਗੌਰਮੈਂਟ ਗ੍ਰਾਂਟ ਆਈ ਠੀਕ ਹੈ, ਨਹੀਂ ਤਾਂ ਅਸੀਂ ਆਪਣੇ ਕੋਲੋਂ ਪੈਸੇ ਪਾ ਕੇ ਵੱਧ ਤੋਂ ਵੱਧ ਨਗਰ ਦਾ ਆਪਣਾ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।